ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਵੇਂ ਲਗਭਗ ਡੇਢ ਸਾਲ ਦਾ ਸਮਾਂ ਬਾਕੀ ਹੈ, ਪਰ ਸਿਆਸੀ ਪਾਰਟੀਆਂ ਨੇ ਹੁਣੇ ਤੋਂ ਹੀ ਆਪਣੇ ਕਮਰ ਕਸੇ ਸ਼ੁਰੂ ਕਰ ਲਏ ਹਨ। ਆਪਣੇ ਆਪਣੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਮਿਲ ਕੇ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਜਸਵੀਰ ਸਿੰਘ ਜੱਸੀ ਖੰਗੂੜਾ ਨੇ ਮਾਲੇਰਕੋਟਲਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਪੂਰੀ ਗੱਲਬਾਤ।
ਪੂਰਾ ਪਰਿਵਾਰ ਵੱਲੋਂ ਤੇ ਸਾਡੀ ਅਮਰਗੜ੍ਹ ਹਲਕੇ ਦੀ ਟੀਮ ਵੱਲੋਂ ਮਲੇਰਕੋਟਲਾ ਪ੍ਰੈਸ ਐਸੋਸੀਏਸ਼ਨ ਦੀ ਦਾ ਨਿੱਘਾ ਸਵਾਗਤ, ਧੰਨਵਾਦ ਸਾਰਿਆਂ ਦਾ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦਾ ਏਜੰਡਾ ਪਿੱਛੇ ਲਿਖਿਆ ਹੋਇਆ, ਇਹਦੀ ਕੋਈ ਬੜੀ ਲੰਬੀ ਚੌੜੀ ਐਕਸਪਲੇਨੇਸ਼ਨ ਦੀ ਲੋੜ ਨਹੀਂ ਗੀ। ਖੰਗੂੜਾ ਪਰਿਵਾਰ ਨੇ ਹਲਕਾ ਅਮਰਗੜ੍ਹ 'ਚ ਛੇ ਮਹੀਨੇ ਪਹਿਲਾਂ ਕੰਮ ਸ਼ੁਰੂ ਕੀਤਾ ਸੀ। ਬਾਰਾਂ ਦਸੰਬਰ ਨੂੰ ਦਫ਼ਤਰ ਖੋਲ੍ਹਿਆ ਧੁੱਪ ਕਲਾਂ, ਤੇ ਬਾਰਾਂ ਦਸੰਬਰ ਨੂੰ ਨਾ ਮੈਂ ਸਲੀਮ ਜੀ ਨੂੰ ਜਾਣਦਾ ਸੀ, ਨਾ ਮੈਂ ਭੋਲਾ ਜੀ ਨੂੰ ਜਾਣਦਾ ਸੀ, ਨਾ ਮੈਂ ਕਾਮਰੇਡ ਜੀ ਨੂੰ ਜਾਣਦਾ ਸੀ, ਨਾ ਗੁਲਜ਼ਾਰ ਜੀ ਨੂੰ ਜਾਣਦਾ ਸੀ, ਨਾ ਪ੍ਰਭਜੋਤ ਜੀ ਨੂੰ ਜਾਣਦਾ ਸੀ। ਇਹ ਸਾਰੇ ਆਪਣੇ ਨਵੇਂ ਰਿਸ਼ਤੇ ਬਣੇ ਨੇ। ਤੇ ਪਿਛਲੇ ਛੇ ਮਹੀਨਿਆਂ 'ਚ ਅਮਰਗੜ੍ਹ ਹਲਕੇ ਤੇ ਡਿਸਟ੍ਰਿਕਟ ਮਲੇਰਕੋਟਲਾ ਦੇ ਲੋਕਾਂ ਨੇ ਬਹੁਤ ਪਿਆਰ ਦਿਖਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਿਆਸਤ ਦੇ ਵਿੱਚ ਇੱਕ ਟੀਮ ਬਣਾਉਣੀ ਬੜੀ ਮੁਸ਼ਕਲ ਵਾਲਾ ਕੰਮ ਆ, ਲੇਕਿਨ ਸਾਡੀ ਅਮਰਗੜ੍ਹ ਹਲਕੇ 'ਚ ਇੱਕ ਇਫੈਕਟਿਵ ਟੀਮ ਬਣੀ ਹੋਈ ਹੈ। ਲੋਕ ਦਫ਼ਤਰ ਲੱਗਦਾ ਹਰ ਇੱਕ ਸੋਮਵਾਰ, ਤੇ ਲੋਕ ਦਫ਼ਤਰ ਦੀ ਅਟੈਂਡੈਂਸ ਕੱਲੀ ਅੱਛੀ ਨਹੀਂ, ਹਰ ਇੱਕ ਹਫ਼ਤੇ ਅਟੈਂਡੈਂਸ ਵੱਧਦੀ ਆ। ਲੋਕ ਆਪਦੇ ਮਸਲੇ ਲੈ ਕੇ ਆਉਂਦੇ ਆ। ਜਿੱਥੇ ਤੱਕ ਖੰਗੂੜਾ ਪਰਿਵਾਰ ਤੇ ਉਹਨਾਂ ਦੀ ਟੀਮ ਹੈਲਪ ਕਰ ਸਕਦੀ ਆ, ਅਸੀਂ ਹੈਲਪ ਕਰਦੇ ਹਾਂ। ਸਰਕਾਰ ਦੇ ਖਿਲਾਫ ਲੜਾਈ ਲੜਨੀ ਕੋਈ ਸੁਖਾਲੀ ਗੱਲ ਨਹੀਂ ਹੁੰਦੀ, ਲੇਕਿਨ ਸਰਕਾਰ ਦੇ ਵੀ ਦਿਨ ਹੁਣ ਬਾਹਲੇ ਰਹਿ ਨਹੀਂ ਗਏ। ਸਰਕਾਰ ਜਦੋਂ ਬਣਦੀ ਆ, ਉਹ ਗਿਣਦੇ ਆ ਵੀ ਪੰਜ ਸਾਲ, ਪੰਜ ਸਾਲ ਬੜਾ ਲੰਬਾ ਸਮਾਂ ਹੁੰਦਾ। ਜਿਵੇਂ ਕਿਸੇ ਨੇ ਡਾਕਟਰੀ ਕਰਨੀ ਹੁੰਦੀ ਆ, ਜਦੋਂ ਬੱਚਾ ਡਾਕਟਰੀ ਕਰਨ ਲੱਗ ਜਾ ਜਾਂਦਾ, ਪਹਿਲਾਂ ਤਾਂ ਮਾਂ-ਬਾਪ ਉਦਾਸ ਹੋ ਜਾਂਦੇ ਆ ਜੀ ਵੀ ਅਸੀਂ ਪੰਜ ਛੇ ਸਾਲ ਬੱਚੇ ਤੋਂ ਬਿਨਾਂ ਕਿਵੇਂ ਸਾਰਾਂਗੇ, ਜੀ ਨਹੀਂ ਲੱਗਦਾ। ਲੇਕਿਨ ਟਾਈਮ ਦੌੜਿਆ ਜਾਂਦਾ, ਸਾਲ ਹੋ ਜਾਂਦੇ, ਦੋ ਸਾਲ ਹੋ ਜਾਂਦੇ, ਤਿੰਨ ਸਾਲ ਹੋ ਜਾਂਦੇ ਆ। ਹੁਣ ਇਹ ਸਰਕਾਰ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ, ਤੇ ਜਿਵੇਂ ਸਰਕਾਰ ਦਾ ਟਾਈਮ ਘਟੀ ਜਾਂਦਾ, ਲੋਕਾਂ ਦਾ ਰੋਸ ਵਧੀ ਜਾਂਦਾ, ਕਿਉਂਕਿ ਸਰਕਾਰ ਨੇ ਲੋਕਾਂ ਦੇ ਜੋ ਆਸਾਂ ਸੀ ਪੂਰੀਆਂ ਨਹੀਂ ਕੀਤੀਆਂ। ਤੇ ਜਿਹਨੂੰ ਆਪਾਂ ਕਹਿੰਦੇ ਆ ਵੀ ਸਿਆਸੀ ਹਵਾ, ਸਿਆਸੀ ਹਵਾ ਜ਼ਿਆਦਾ ਬਦਲਦੀ ਹੈ ਜਿਵੇਂ ਤੁਸੀਂ ਚੋਣਾਂ ਦੇ ਨੇੜੇ ਜਾਂਦੇ ਹੋ। ਪਹਿਲੇ ਨੰਬਰ ਤੇ ਲੋਕਾਂ ਨੂੰ ਇਹ ਹੁੰਦਾ ਵੀ ਚਲੋ ਜੇ ਮੇਰਾ ਅੱਜ ਨਹੀਂ ਕੰਮ ਹੋਊਗਾ ਤਾਂ ਨਵੀਂ ਸਰਕਾਰ ਆਊਗੀ, ਛੇ ਮਹੀਨੇ ਨੂੰ, ਸਾਲ ਨੂੰ ਮੇਰਾ ਕੰਮ ਹੋ ਜਾਊਗਾ। ਲੋਕ ਆਸ ਬੈਠੇ ਹੁੰਦੇ ਆ। ਦੂਸਰੀ ਗੱਲ, ਆਫੀਸਰ, ਉਹਨਾਂ ਦੀ ਵੀ ਟੋਨ ਬਦਲ ਜਾਂਦੀ ਹੈ, ਖਾਸ ਕਰਕੇ ਪਿਛਲੇ ਛੇ ਮਹੀਨੇ ਤੇ। ਹੁਣ ਆਪਾਂ ਉਸ ਪੀਰੀਅਡ 'ਚ ਆਏ ਆ ਰਹੇ ਹਾਂ ਜਿੱਥੇ ਸਰਕਾਰ ਦਾ ਇਨਫਲੂਐਂਸ, ਭਾਵੇਂ ਇਲੈਕਟਿਡ ਅਫੀਸ਼ੀਅਲਸ ਹੋਈ ਨੇ, ਸਰਕਾਰ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਇਨਫਲੂਐਂਸ ਘਟੂਗਾ। ਅਮਰਗੜ੍ਹ ਦੀ ਇੱਕ ਅਲੱਗ ਕਹਾਣੀ ਹੈ, ਕਿਉਂਕਿ ਡਿਸਟ੍ਰਿਕਟ ਮਲੇਰਕੋਟਲਾ ਪੰਜਾਬ ਦਾ ਸਭ ਤੋਂ ਛੋਟਾ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ ਆ। ਡਿਸਟ੍ਰਿਕਟ ਬਣਦੇ ਕਿਉਂ ਨੇ? ਡਿਸਟ੍ਰਿਕਟ ਬਣਦੇ ਨੇ ਪ੍ਰਾਇਮਰੀਲੀ ਵੀ ਜਨਤਾ ਲਈ ਛੋਟੇ ਡਿਸਟ੍ਰਿਕਟ ਬਣਾਓ ਵੀ ਜਨਤਾ ਦੀ ਜਿਹੜੀ ਸੇਵਾ ਉਹ ਜਨਤਾ ਲਈ ਸੁਖਾਲੀ ਹੋ ਜਾਵੇ। ਨੰਬਰ ਵਨ ਆਬਜੈਕਟਿਵ ਤਾਂ ਇਹ ਹੁੰਦਾ। ਨੰਬਰ ਟੂ ਆਬਜੈਕਟਿਵ ਇਹ ਹੁੰਦਾ ਵੀ ਜਿਹੜੀ ਜਨਤਾ ਦਾ ਭਾਈਚਾਰਾ ਰੂਪ ਆ, ਵੀ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਕਿ ਨਹੀਂ ਮਿਲੀ। ਤੀਜੀ ਗੱਲ ਹੁੰਦੀ ਆ ਪੋਲੀਟੀਕਲ, ਵੀ ਸਿਆਸੀ ਤੌਰ ਤੇ ਕਿਹੜੇ ਡਿਸਟ੍ਰਿਕਟ ਬਣਨੇ ਚਾਹੀਦੇ ਨੇ। ਮਲੇਰਕੋਟਲਾ ਡਿਸਟ੍ਰਿਕਟ ਨੂੰ ਬਣਨ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ ਤੇ ਇਹ ਜਿਹੜੀ ਕੈਂਪੇਨ ਆ, ਆਪਾਂ ਗੱਲ ਕਰ ਰਹੇ ਹਾਂ ਅਮਰਗੜ੍ਹ ਦੇ ਹੱਕ ਦੀ। ਤੇ ਅਮਰਗੜ੍ਹ ਦੇ ਹੱਕ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਛੋਟਾ, ਸਭ ਤੋਂ ਛੋਟਾ ਡਿਸਟ੍ਰਿਕਟ ਆ, ਦੋ ਅਸੈਂਬਲੀ ਦੇ ਹਲਕੇ ਨੇ। ਇੱਕ ਪਾਸੇ ਤਾਂ ਬੈਠੇ ਨੇ ਐਕਸਪੀਰੀਅੰਸਡ ਪੋਲੀਟੀਸ਼ੀਅਨ ਤੇ ਰਿਟਾਇਰਡ ਅਫਸਰ, ਤੇ ਦੂਜੇ ਪਾਸੇ ਜਿਹਦੀ ਵੀ ਡਿਊਟੀ ਲੱਗੂਗੀ, ਜਿਹਨੂੰ ਵੀ ਜਨਤਾ ਚੁਣੂਗੀ, ਜੇ ਉਹ ਮੁਕਾਬਲਾ ਕਰ ਨਹੀਂ ਸਕਦੇ, ਫਿਰ ਜਿਹੜੇ ਸਰਕਾਰ ਦੇ ਫੰਡਸ ਨੇ, ਸਰਕਾਰ ਦੀ ਤਾਕਤ ਆ, ਉਹ ਤਾਂ ਫਿਰ ਤੁਹਾਨੂੰ ਦੂਜੇ ਪਾਸੇ ਹੋਊਗੀ, ਉਹ ਤੁਹਾਨੂੰ ਅਮਰਗੜ੍ਹ ਹਲਕੇ 'ਚ ਨਹੀਂ ਦਿਸੂਗੀ। ਸੋ ਜੇ ਤੁਸੀਂ ਅਮਰਗੜ੍ਹ ਹਲਕੇ ਦੇ ਇੰਟਰਸਟ ਪ੍ਰੋਟੈਕਟ ਕਰਨੇ ਆ, ਫਿਰ ਜਨਤਾ ਨੂੰ ਇੱਕ ਐਕਸਪੀਰੀਅੰਸ ਤੇ ਸਟਰੋਂਗ ਲੀਡਰ ਚਾਹੀਦਾ ਅਮਰਗੜ੍ਹ ਹਲਕੇ ਦੇ ਵਿੱਚ। ਜੇ ਨਹੀਂ ਹੋਊਗਾ, ਜੇ ਕੋਈ ਇਨਐਕਸਪੀਰੀਅੰਸ ਵਾਲਾ ਆ ਗਿਆ, ਫਿਰ ਬਹੁਤ ਵੱਡਾ ਰਿਸਕ ਆ ਵੀ ਡਿਵੈਲਪਮੈਂਟ ਫੰਡਸ ਜ਼ਿਆਦਾ ਦੂਜੇ ਪਾਸੇ ਜਾਣਗੇ। ਜੇ ਤੁਹਾਨੂੰ ਕੋਈ ਸ਼ੱਕ ਆ, ਤੁਸੀਂ ਰੈਕੋਰਡ ਕੱਢ ਕੇ ਦੇਖ ਲਓ, ਮਲੇਰਕੋਟਲਾ ਨਗਰ ਕੌਂਸਲ ਜ਼ਿਆਦਾ ਪੈਂਦਾ ਮਲੇਰਕੋਟਲਾ ਅਸੈਂਬਲੀ ਕੰਸਟੀਚੁਐਂਸੀ ਤੇ ਥੋੜਾ ਪੈਂਦਾ ਅਮਰਗੜ੍ਹ ਅਸੈਂਬਲੀ ਕੰਸਟੀਚੁਐਂਸੀ 'ਚ। ਹੁਣ ਤੁਸੀਂ ਪੁਰਾਣੇ ਖਰਚੇ ਕੱਢ ਕੇ ਦੇਖ ਲਓ ਵੀ ਜਿਹੜੇ ਤਾਂ ਵਾਰਡ ਇੱਧਰ ਪੈਂਦੇ ਨੇ, ਜਿਹੜੇ ਵਾਰਡਾਂ ਦੇ ਹਿੱਸੇ ਇੱਧਰ ਪੈਂਦੇ ਨੇ, ਉੱਥੇ ਕੀ ਡਿਵੈਲਪਮੈਂਟ ਹੋਈ ਆ? ਪ੍ਰਾਇਓਰਟਾਈਜੇਸ਼ਨ ਦੂਜੇ ਪਾਸੇ ਦੀ ਹੋ ਜਾਂਦੀ ਹੈ, ਕਿਉਂਕਿ ਰੂਲ ਹੁੰਦਾ ਵੀ ਜਿਹੜੇ ਫੰਡਸ ਹੁੰਦੇ ਆ ਉਹ ਮੈਜੋਰਿਟੀ ਬੇਸਿਸ ਨੂੰ ਫੋਲੋ ਕਰਦੇ ਆ, ਕਿਉਂਕਿ ਵੱਡਾ ਹਿੱਸਾ ਹੈਗਾ ਮਲੇਰਕੋਟਲੇ ਸ਼ਹਿਰ ਦਾ ਆਪਣੇ ਮਲੇਰਕੋਟਲੇ ਹਲਕੇ ਥੱਲੇ, ਤਾਂ ਕਰਕੇ ਡਿਵੈਲਪਮੈਂਟ ਦਾ ਪੈਸਾ ਵੀ ਹੋ ਜਾਂਦਾ। ਇਹ ਜਿਹੜੀ ਇਨਜਸਟਿਸ ਆ, ਹਿਸਟੋਰੀਕਲ ਇਨਜਸਟਿਸ, ਮੈਂ ਨਹੀਂ ਚਾਹੁੰਦਾ ਵੀ ਇਹ ਕੰਟੀਨਿਊ ਹੋਵੇ। ਤਾਂ ਕਰਕੇ ਮੈਂ ਇੱਕ ਚਾਹੁੰਦਾ ਕੰਸੈਂਸਸ ਡਿਵੈਲਪ ਹੋਵੇ ਅਮਰਗੜ੍ਹ ਦਾ ਤੇ ਮਲੇਰਕੋਟਲੇ ਹਲਕੇ ਦਾ। ਤਾਂ ਹੀ ਜਿਹੜੇ ਚਿਹਰੇ ਬੈਠੇ ਨੇ ਇਹ ਅਮਰਗੜ੍ਹ ਹਲਕੇ ਦੇ ਨਹੀਂ, ਇਹ ਮਲੇਰਕੋਟਲੇ ਹਲਕੇ ਦੇ ਜਿਹੜੇ ਚਿਹਰੇ ਨੇ, ਕਿਉਂਕਿ ਮੈਂ ਚਾਹੁੰਦਾ ਇਹਨਾਂ ਨੂੰ ਸੁਣਨਾ ਵੀ ਤੁਸੀਂ ਦੱਸੋ ਵੀ ਤੁਹਾਡੇ ਹਲਕੇ ਦੀਆਂ ਮੰਗਾਂ ਕੀ ਆ, ਵੀ ਕੱਲ ਨੂੰ ਲੜਨ ਨਾਲੋਂ ਵੀ ਕਿਤੇ ਆਪਾਂ ਇਕੱਠੇ ਹੋ ਕੇ ਵੀ ਮਸਲੇ ਮਲੇਰਕੋਟਲੇ ਡਿਸਟ੍ਰਿਕਟ ਦੇ ਹੱਲ ਕਰ ਸਕਦੇ। ਮੈਂ ਬਹੁਤ ਰਿਸਪੈਕਟ ਕਰਦਾ ਰਿਟਾਇਰਡ ਡੀਜੀਪੀ ਮੁਸਤਫਾ ਸਾਹਿਬ ਦਾ, ਮੈਂ ਬਹੁਤ ਰਿਸਪੈਕਟ ਕਰਦਾ ਰਜ਼ੀਆ ਜੀ ਦਾ, ਕਿਉਂਕਿ ਲੰਬੇ ਸਮੇਂ ਤੋਂ ਸਿਆਸਤ ਚ ਆਏ ਹੋਏ ਨੇ, ਮਿਹਨਤ ਵੱਲੋਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਲੇਕਿਨ ਤੁਸੀਂ ਵੀ ਸਾਰੇ ਜਾਣਦੇ ਹੋ ਵੀ ਇਹ ਜਿਹੜੇ ਪੰਜਾਬ ਦੇ ਇੱਕ ਸੌ ਸਤਾਰਾਂ ਸੂਬੇ ਨੇ, ਇਹ ਕਿਸੇ ਦੀ ਪਰਸਨਲ ਡੋਮੇਨ ਨਹੀਂ ਬਣਦੀ, ਇਹ ਡੈਮੋਕ੍ਰੇਸੀ ਆ। ਤੁਸੀਂ ਨਵੇਂ ਰਾਜੇ ਤੇ ਨਵੇਂ ਨਵਾਬ ਨਹੀਂ ਬਣ ਗਏ। ਜੇ ਜਨਤਾ ਨੇ ਤੁਹਾਨੂੰ ਮੌਕਾ ਦਿੱਤਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ ਲੰਬੇ ਸਮੇਂ ਲਈ, ਤੇ ਜੇ ਤੁਸੀਂ ਘਰੇ ਬੈਠੇ ਹੀ ਸੋਚੀ ਜਾਓ ਨਹੀਂ ਜੀ ਸਾਨੂੰ ਕੌਣ ਹਰਾ ਸਕਦਾ, ਇਹ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਸਿਆਸਤ ਦੇ ਵਿੱਚ, ਕਿਉਂਕਿ ਜਿਹੜੇ ਸਿਆਸਤਦਾਨ ਇਹ ਸੋਚਣ ਲੱਗ ਜਾਂਦੇ ਆ ਨਹੀਂ ਜੀ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ, ਉਹਨਾਂ ਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਕੋਈ ਇਨਸਾਨ ਆਉਂਦਾ ਕਿ ਜਨਤਾ ਦੀ ਆਵਾਜ਼ ਵੱਧਦੀ ਆ, ਮੂਵਮੈਂਟ ਪੈਦਾ ਹੁੰਦਾ, ਕਿਉਂਕਿ ਜਦੋਂ ਜਨਤਾ ਦਾ ਮੂਵਮੈਂਟ ਪੈਦਾ ਹੁੰਦਾ ਉਦੋਂ ਉਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਇਹ ਡੈਮੋਕ੍ਰੇਸੀ ਆ, ਇਹ ਕਿਸੇ ਇੱਕ ਬੰਦੇ ਦੀ ਪ੍ਰਾਈਵੇਟ ਕੰਪਨੀ ਨਹੀਂ। ਭਾਵੇਂ ਪੱਚੀ ਸਾਲ ਹੋ ਗਏ, ਬਹੁਤ ਪੋਲੀਟੀਸ਼ੀਅਨ ਨੇ ਪੰਜਾਬ 'ਚ ਜਿਨ੍ਹਾਂ ਨੇ ਆਪਦੇ ਹਲਕੇ 'ਚ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ, ਲੇਕਿਨ ਦੇਖੋ ਸੇਵਾ ਸੇਵਾ ਹੁੰਦੀ ਹੈ, ਤੇ ਜਿੱਥੇ ਸੇਵਾ ਨਹੀਂ ਦਿੱਤੀ ਜਾਂਦੀ ਤੇ ਦਬਕਾ ਕੇ ਤੁਸੀਂ ਸਾਥੀਆਂ ਨੂੰ ਘਰੇ ਬਿਠਾ ਦਿੰਦੇ ਹੋ ਤੇ ਦਬਕਾ ਕੇ ਜਨਤਾ ਤੋਂ ਵੋਟ ਪਵਾ ਲੈਂਦੇ ਹੋ, ਉਹ ਫਿਰ ਜਿਹੜੀ ਜਨਤਾ ਦੀ ਰੋਸ ਆ, ਉਹ ਤੁਹਾਡੇ ਮੂਹਰੇ ਆ ਜਾਂਦੀ ਹੈ। ਭਾਵੇਂ ਅੱਜ ਆਵੇ, ਭਾਵੇਂ ਕੱਲ੍ਹ ਨੂੰ ਆਵੇ, ਪੰਜ ਸਾਲਾਂ ਨੂੰ ਆਵੇ, ਦਸ ਸਾਲਾਂ ਨੂੰ ਆਵੇ, ਜਨਤਾ ਦਾ ਗੁੱਸਾ ਕੋਈ ਰੋਕ ਨਹੀਂ ਸਕਦਾ। ਪੋਲੀਟੀਸ਼ੀਅਨ ਜਿਹੜੇ ਕਾਮਯਾਬ ਨੇ ਲੰਬੇ ਸਮੇਂ ਤੋਂ, ਕਿਉਂਕਿ ਆਪਾਂ ਦੇਖਦੇ ਹਾਂ ਵਿਧਾਨ ਸਭਾ ਦੇ ਵਿੱਚ ਪੋਲੀਟੀਸ਼ੀਅਨ ਹੈਗੇ ਨੇ ਜਿਹੜੇ ਸੀਗੇ, ਇਹ ਹਾਊਸ ਤਾਂ ਅਨਰਿਪਰੈਜ਼ੈਂਟੇਟਿਵ ਆ, ਕਿਉਂਕਿ ਇਹ ਹਵਾ ਤਾਂ, ਇਹ ਹਨੇਰੀ ਤਾਂ ਕਿਸੇ ਨੇ ਐਕਸਪੈਕਟ ਹੀ ਨਹੀਂ ਕੀਤੀ ਸੀ। ਜੇ ਆਪਾਂ ਇਸ ਤੋਂ ਪਹਿਲੇ ਹਾਊਸ ਚਲੇ ਜਾਓ, ਉਸ ਹਾਊਸ ਤੁਸੀਂ ਦੇਖੋਗੇ ਐਮਐਲਏ ਜਿਹੜੇ ਬਾਨਵੇਂ ਸੀਗੇ, ਉਹ ਵੀ ਅੱਜ ਉੱਥੇ ਹੈਗੇ ਨੇ। ਕੁਛ ਐਮਐਲਏ ਜਿਹੜੇ ਅੱਸੀ ਦੇ ਹਾਊਸ ਸੀਗੇ, ਉਹ ਵੀ ਅੱਜ ਉਸ ਵਿਧਾਨ ਸਭਾ 'ਚ ਸੀਗੇ। ਤੇ ਲੰਬੇ ਸਮੇਂ ਲਈ ਪੈਂਤੀ ਚਾਲੀ ਸਾਲ ਉਹ ਪੋਲੀਟੀਸ਼ੀਅਨ ਸਰਵਾਈਵ ਕਰਦੇ ਨੇ ਜਿਹੜੀ ਸੇਵਾ ਕਰਦੇ ਆ। ਹੁਣ ਇੱਕ ਪਾਸੇ ਸੇਵਾ, ਇੱਕ ਪਾਸੇ ਤੁਸੀਂ ਜਨਤਾ ਨੂੰ ਦਬਕਾਉਣਾ, ਉਹ ਸੇਵਾ ਨਹੀਂ ਹੁੰਦੀ। ਬਾਕੀ ਦੇਖੋ, ਆਪਾਂ ਡੈਮੋਕ੍ਰੇਸੀ ਆ, ਪੋਲੀਟੀਕਲ ਪਾਰਟੀਆਂ ਆ, ਪੋਲੀਟੀਕਲ ਪਾਰਟੀਆਂ ਨੇ ਆਪਦੇ ਕੈਂਡੀਡੇਟ ਚੁਣਨੇ ਆ, ਉਹਨੇ ਆਪਦੀ ਮਨਮਰਜ਼ੀ ਕਰਨੀ ਆ, ਬਟ ਅੰਤ ਵਿੱਚ ਫੈਸਲਾ ਤਾਂ ਜਨਤਾ ਨੇ ਦੇਣਾ। ਤੁਸੀਂ ਕੈਂਡੀਡੇਟ ਏ ਲਿਆਓ, ਤੁਸੀਂ ਕੈਂਡੀਡੇਟ ਬੀ ਲਿਆਓ, ਤੁਸੀਂ ਕੈਂਡੀਡੇਟ ਸੀ ਲਿਆਓ, ਲੇਕਿਨ ਅੰਤ ਵਿੱਚ ਜਿਹੜਾ ਫੈਸਲਾ ਦੇਣਾ, ਫੈਸਲਾ ਤਾਂ ਜਨਤਾ ਨੇ ਦੇਣਾ। ਮੇਰੇ ਕੋਲ ਨੌਜਵਾਨ ਆਉਂਦੇ ਹੁੰਦੇ ਆ, ਕਹਿੰਦੇ ਹੁੰਦੇ, "ਖੁੰਡਾ ਸਾਹਿਬ, ਸਾਡੇ ਕੋਲ ਤਾਂ ਕੋਈ ਲਿੰਕ ਨਹੀਂਗਾ, ਸਾਡੇ ਕੋਲ ਤਾਂ ਕੋਈ ਸਾਡੇ ਸਾਥ ਦੇਣ ਵਾਲਾ ਹੈ ਨਹੀਂ। ਅਸੀਂ ਜੇ ਸਿਆਸੀ ਸਿਆਸਤ ਦੇ ਵਿੱਚ ਤਰੱਕੀ ਕਰਨੀ ਆ, ਅਸੀਂ ਕੀ ਕਰੋ?" ਮੇਰਾ ਤਾਂ ਇੱਕੋ ਹੀ ਜਵਾਬ ਹੁੰਦਾ ਸਾਰਿਆਂ ਨੂੰ। ਮੈਂ ਕਹਿੰਦਾ, ਛੋਟੇ ਵੀਰ, ਬੀਬਾ, ਜੇ ਤੁਸੀਂ ਸਿਆਸਤ ਦੇ ਵਿੱਚ ਹਿੱਸਾ ਲੈਣਾ, ਤੁਹਾਨੂੰ ਨਹੀਂ ਟਿਕਟ ਮਿਲਦਾ, ਤੁਸੀਂ ਆਜ਼ਾਦ ਲਓ, ਕਿਉਂਕਿ ਜੇ ਤੁਸੀਂ ਆਜ਼ਾਦ ਲੜੋਗੇ, ਤੁਹਾਡਾ ਮੁੱਲ ਪਊਗਾ, ਤੇ ਜੇ ਤੁਸੀਂ ਜਨਤਾ ਦੀ ਸੇਵਾ ਕਰੋਗੇ, ਜਨਤਾ ਨਾਲ ਖੜੋਗੇ, ਤੁਹਾਡਾ ਮੁੱਲ ਵਧੂਗਾ। ਤੇ ਜਦੋਂ ਤੁਹਾਡਾ ਮੁੱਲ ਵਧੂਗਾ, ਤੁਹਾਨੂੰ ਕੋਈ ਨਾ ਕੋਈ ਪਾਰਟੀ ਪਛਾਣੂਗੀ, ਤੇ ਜਦੋਂ ਕੋਈ ਪਾਰਟੀ ਪਛਾਣੂਗੀ, ਤੁਹਾਨੂੰ ਟਿਕਟ ਮਿਲੂਗਾ। ਇਹ ਨਹੀਂ ਵੀ ਤੁਹਾਡੇ ਤਾਏ ਚਾਚੇ ਸਿਆਸਤ ਸੀਗੇ ਜਾਂ ਤੁਹਾਡੇ ਦਾਦਾ ਜੀ ਐਮਐਲਏ ਸੀਗੇ, ਇਹ ਕੋਈ ਕੰਡੀਸ਼ਨ ਨਹੀਂ ਗੀ। ਇਹ ਡੈਮੋਕ੍ਰੇਸੀ ਆ, ਸਾਰਿਆਂ ਦਾ ਹੱਕ ਬਣਦਾ। ਜੇ ਕਿਸੇ ਨੇ ਸਿਆਸਤ 'ਚ ਹਿੱਸਾ ਲੈਣਾ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਬੈਠੇ ਹੁੰਦੇ ਨੇ ਕਿ ਦੇਖੋ, ਪੋਲੀਟੀਸ਼ੀਅਨਾਂ ਕੋਲ ਜਿਹੜਾ ਜਿਹੜੀ ਤਾਕਤ ਹੁੰਦੀ ਹੈ, ਉਹ ਤਾਂ ਜਨਤਾ ਨੇ ਦਿੱਤੀ ਹੁੰਦੀ ਹੈ। ਜਨਤਾ ਦਿੰਦੀ ਤੇ ਜਨਤਾ ਖੋਹਦੀ, ਜਿਤਾਉਂਦੀ ਤੇ ਹਰਾਉਂਦੀ, ਇਹ ਜਨਤਾ ਦੀ ਆਵਾਜ਼ ਆ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਰਹਿ ਜਾਂਦੇ ਆ ਵੀ ਮੈਂ ਕਿਸੇ ਨੂੰ ਉੱਠਣ ਨਹੀਂ ਦੇਣਾ।